ਉਹ 7 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਿਤ ਹੋਣਗੇ। ਉਸ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਜੀ ਸੰਘਾ, ਉਹ ਤਿਆਰ ਰਹਿਣ।
ਸਾਰੇ ਜਾਣੇ ਇੱਕ ਸਾਈਡ ਤੇ ਹੋ ਜਾਓ, ਸਾਰੇ ਕੈਮਰੇ ਚੱਲਣ ਦੇ ਤੁਹਾਡੇ, ਇੱਧਰ ਨੂੰ ਹੋ ਜਾਓ ਯਾਰ, ਕੀ ਹੋ ਗਿਆ? ਇੱਧਰ ਹੋ ਜਾਓ ਮਾੜਾ ਮਾੜਾ ਯਾਰ, ਪਿੱਛੇ ਵੇਖਣ ਦੀ ਆ ਮਾਤਾ, ਆ ਮਾਤਾ ਵੀ ਆਈ ਕਿੰਨੀ ਦੂਰੋਂ ਅੰਮ੍ਰਿਤਸਰੋਂ ਚੱਲ ਕੇ।
ਬਹੁਤ
ਆ ਮਾਤਾ ਬਾਰਡਰੋਂ ਆਈ ਆ। ਹੈਂ, ਗਾੜੀ ਖੜ ਜਾਂਦੇ ਆ ਕੇ ਮਾਤਾ ਵਿਚਾਰੀ ਨੇ ਵੇਖਣਾ ਲਾਈਵ। ਮਾਤਾ ਦੀ ਜਵਾਬ ਤੇ ਜਾ ਕੇ।
ਬਹੁਤ ਹੀ ਸਤਿਕਾਰਯੋਗ ਸਟੇਜ ਅਤੇ ਪੰਡਾਲ ਦੇ ਵਿੱਚ ਬੈਠੇ ਹੋਏ ਕਿਸਾਨ ਵੀਰੋ ਤੇ ਮੇਰੀਓ ਭੈਣੋ ਤੇ ਬੱਚਿਓ, ਪਿਤਾ ਤੇ ਪੁੱਤਰਾਂ ਦੇ ਦਾਨੀ ਦਾ ਬੁਲੰਦ ਕੀਤਾ ਹੋਇਆ ਨਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਰੇ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਵੱਲੋਂ 13 ਫਰਵਰੀ ਤੋਂ ਆਪਣੇ ਹੱਕਾਂ ਦੀ ਖਾਤਰ ਲਾਏ ਮੋਰਚੇ ਦੇ 100ਵੇਂ ਦਿਨ ਤੇ ਇਕੱਤਰ ਹੋਏ ਹੋ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਤੋਂ ਬਹੁਤ ਕੁਝ ਸੁਣਿਆ ਇਸ ਮੋਰਚੇ ਦੇ ਸੰਬੰਧ ਵਿੱਚ, ਸਾਡੇ ਸ਼ਹੀਦ ਸ਼ੁਭਕਰਨ ਦੇ ਸੰਬੰਧ ਵਿੱਚ, ਪ੍ਰਿਤਪਾਲ ਦੇ ਸੰਬੰਧ ਵਿੱਚ, ਸੁਖਪਾਲ ਦੇ ਸੰਬੰਧ ਵਿੱਚ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ ਉਹਨਾਂ ਦੇ ਸੰਬੰਧ ਵਿੱਚ ਅਤੇ ਮੋਦੀ ਵੱਲੋਂ ਜੋ ਕਰਤੂਤਾਂ ਕੀਤੀਆਂ ਜਾ ਰਹੀਆਂ ਨੇ, ਬਹੁਤ ਕੁਝ ਸੁਣਿਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ, ਇਹ ਸਾਰੇ ਕੁਝ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਤੁਸੀਂ 13 ਮਹੀਨੇ ਪਹਿਲਾਂ ਦਿੱਲੀ ਦੇ ਚਾਰ ਚੁਫੇਰੇ ਬਾਰਡਰਾਂ ਤੇ ਬੈਠੇ ਰਹੇ ਔਰ ਅੱਜ ਵੀ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਤਨਪੁਰਾ ਬਾਰਡਰ ਉੱਥੇ ਬੈਠੇ ਹੋ। ਤੇ ਕਿਉਂ ਬੈਠੇ ਹੋ? ਪਹਿਲਾਂ ਕਿਉਂ ਬੈਠੇ ਤੇ ਕਿਉਂ ਸਾਨੂੰ ਰਸਤੇ ਤੇ ਰੋਕਿਆ ਗਿਆ? ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ? ਇਹਦੇ ਪਿੱਛੇ ਇੱਕ ਵਿਚਾਰਨ ਵਾਲੀ ਗੱਲ ਹੈ। ਜਰਾ ਪਿੱਛੇ ਚਲੇ ਜਾਓ, 1982 ਦਾ 84 ਚ 4 ਅਗਸਤ 1982 ਨੂੰ ਸ਼੍ਰੋਮਣੀ ਅਕਾਲੀ ਦਲ ਕਹਾਉਣ ਵਾਲਿਆਂ, ਮੈਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਮੰਨਦਾ, ਸ਼੍ਰੋਮਣੀ ਅਕਾਲੀ ਦਲ ਕਹਾਉਣ ਵਾਲਿਆਂ ਨੇ ਇੱਕ ਮੋਰਚਾ ਲਾਇਆ ਅਨੰਦਪੁਰ ਪ੍ਰਸਤਾਵ ਤੇ। ਉਹ ਅਨੰਦਪੁਰ ਪ੍ਰਸਤਾਵ ਕੀ ਸੀ? ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਖਿਆ ਗਿਆ, ਉਹਦਾ ਨਾਂ ਰੱਖਤਾ ਅਨੰਦਪੁਰ ਪ੍ਰਸਤਾਵ। ਉਹ 'ਚ ਲਿਖਿਆ ਕੀ ਸੀ? ਲਿਖਿਆ ਸੀ ਕਿ ਕੇਂਦਰ ਆਪਣੇ ਕੋਲ ਕਰੰਸੀ, ਰੇਲਵੇ, ਆਰਮੀ, ਵਿਦੇਸ਼ ਨੀਤੀ ਤੇ ਡਾਕ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਉਹ ਰਾਜਾਂ ਨੂੰ ਦਿੱਤੇ ਜਾਣ। ਮੈਂ ਬੇਨਤੀ ਕਰਾਂ ਕਿ ਉਹ ਜੋ ਮੋਰਚਾ ਲੱਗਿਆ, ਉਹ ਇਕੱਲੇ ਪੰਜਾਬ ਨੂੰ ਅਧਿਕਾਰ ਦੇਣ ਵਾਸਤੇ ਨਹੀਂ ਸੀ, ਉਹ ਪੂਰੇ ਦੇਸ਼ ਦੇ ਲੋਕਾਂ ਦਾ ਸੀ। ਪਰ ਬਦਕਿਸਮਤੀ ਜਾਂ ਉਹਨਾਂ ਦੀ ਬਦਨੀਤੀ ਸੀ ਮੋਰਚਾ ਲਾਉਣ ਵਾਲਿਆਂ ਦੀ, ਉਹਨਾਂ ਨੇ ਦੇਸ਼ ਦੇ ਲੋਕਾਂ ਨੂੰ ਨਾਲ ਨਹੀਂ ਲਿਆ। ਪਰ ਅੱਜ ਤੁਹਾਡੇ ਕੋਲ ਇਹ ਜਿਹੜਾ ਮੋਰਚਾ ਚੱਲ ਰਿਹਾ, ਅੱਜ ਪੂਰੇ ਦੇਸ਼ ਦੇ ਕਿਸਾਨ ਲੀਡਰ ਇੱਥੇ ਤੁਹਾਡੇ ਕੋਲ ਬੈਠੇ ਨੇ। ਫਿਰ ਉਸ ਮੋਰਚੇ ਚੱਲਦਿਆਂ ਚੱਲਦਿਆਂ ਕੀ ਹੋਇਆ ਕਿ ਮੋਰਚੇ ਨੂੰ ਬਦਨਾਮ ਕੀਤਾ ਗਿਆ। ਖੱਬੇ ਪੱਖੀਆਂ ਅਤੇ ਆਰਐਸਐਸ ਨੇ ਇੰਦਰਾ ਗਾਂਧੀ ਤੇ ਦਬਾਅ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਵਾਇਆ। ਔਰ ਉਸ ਤੋਂ ਬਾਅਦ ਜਰਾ ਧਿਆਨ ਦੇਣਾ, 1985 ਚ ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨ ਹੋਈਆਂ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੰਨਾ ਰਾਜੀਵ ਗਾਂਧੀ ਨੂੰ ਬਹੁਮਤ ਮਿਲਿਆ, ਇੰਨਾ ਬਹੁਮਤ ਨਾ ਉਹਦੀ ਮਾਤਾ ਨੂੰ ਤੇ ਨਾ ਉਦੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਕਾਂਗਰਸ ਨੂੰ ਨਹੀਂ ਸੀ ਮਿਲਿਆ। ਉਹ ਬਹੁਮਤ ਕਿਉਂ ਮਿਲਿਆ? ਕਿਉਂਕਿ ਉਸ ਟਾਈਮ ਤੇ ਇਹੋ ਬੀਜੇਪੀ ਐਲ ਕੇ ਅਡਵਾਨੀ ਵਰਗਿਆਂ ਨੇ ਉਸ ਵਕਤ ਦੀ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੁਰਗਾ ਮਾਤਾ ਦਾ ਖਿਤਾਬ ਦਿੱਤਾ ਔਰ ਇਹ ਗੱਲ ਕਹੀ ਕਿ ਜੇ ਕਿਤੇ ਇਹ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਸ਼੍ਰੀਮਤੀ ਜੀ ਹਮਲਾ ਨਾ ਕਰਦੇ ਤੇ ਦੇਸ਼ ਟੁਕੜੇ ਟੁਕੜੇ ਹੋ ਜਾਣਾ ਸੀ। ਪਰ ਸਾਰਿਆਂ ਦੀ, ਅਕਾਲੀਆਂ ਦੀ ਤੇ ਸਾਰੇ ਲੋਕਾਂ ਦੀ ਇੱਕੋ ਇੱਕ ਸੋਚ ਸੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਾਉਣ ਦੇ ਔਰ ਸਿੱਖ ਕੌਮ ਨੂੰ ਬਦਨਾਮ ਕਰਨ ਦੇ। ਅੱਜ ਉਸੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਮੋਦੀ ਨੇ ਜਦੋਂ ਤੁਸੀਂ 26 ਜਨਵਰੀ ਨੂੰ ਆਪਾਂ ਗਏ, ਦਿੱਲੀ ਨੂੰ ਜਾ ਰਹੇ ਸੀ, 26 ਨਵੰਬਰ 2020, ਤੇ ਸਾਨੂੰ ਪਹਿਲਾਂ ਬਾਰਡਰਾਂ ਤੇ ਰੋਕਿਆ ਗਿਆ। ਅੱਜ ਜਿੱਥੇ ਬੈਠੇ ਹੋ ਇਸੇ ਤਰ੍ਹਾਂ ਰੋਕਿਆ ਗਿਆ, ਪਰ ਤੁਸੀਂ ਨਾ ਰੁਕੇ। ਸਾਡੇ ਨੌਜਵਾਨਾਂ ਨੇ ਮਾਰ ਕੇ ਧੱਕੇ ਤੇ ਲੈ ਗਏ ਬਾਰਡਰਾਂ ਤੇ, ਪਰ ਦਿੱਲੀ ਬਾਰਡਰ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ, ਹਰਿਆਣੇ 'ਚ ਰੋਕ ਲਿਆ। ਔਰ ਉਸ ਤੋਂ ਬਾਅਦ ਸਾਨੂੰ ਜੋ ਬਦਨਾਮ ਕੀਤਾ ਕਿ ਇਹ ਕਿਸਾਨ ਨਹੀਂ, ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਫਲਾਣੇ ਨੇ, ਫਲਾਣੇ ਨੇ, ਇਹ ਦੇਸ਼ ਧਰੋਹੀ ਨੇ। ਪਰ ਮੈਂ ਬਲਿਹਾਰ ਜਾਨਾ, ਮੇਰਾ ਸਿਰ ਝੁਕਦਾ ਭਾਰਤ ਦੇ ਸੱਚੇ ਸੁੱਚੇ ਹਿੰਦੂ ਸਮਾਜ ਨੂੰ, ਕ੍ਰਿਸਚਨ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ ਔਰ ਖਾਸ ਕਰਕੇ ਹਰਿਆਣੇ ਵਾਲਿਆਂ ਨੂੰ, ਜਿਨ੍ਹਾਂ ਨੇ ਮੋਦੀ ਦੀ ਉਹ ਚਾਲ ਕਾਮਯਾਬ ਨਾ ਹੋਣ ਦਿੱਤੀ, ਕਿਉਂਕਿ ਮੋਦੀ ਦੀ ਇਹ ਚਾਲ ਸੀ ਕਿ ਇਹ ਜਿਸ ਤਰ੍ਹਾਂ ਪਹਿਲਾਂ ਇੰਦਰਾ ਗਾਂਧੀ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਸੀ, ਇਸੇ ਤਰ੍ਹਾਂ ਸਿੱਖਾਂ ਨੂੰ ਨਿਸ਼ਾਨਾ ਬਣਾਓ ਤੇ ਫਿਰ 2024 ਦੀਆਂ ਇਲੈਕਸ਼ਨਾਂ ਜਿੱਤੋ। ਪਰ ਹਰਿਆਣੇ ਦੇ ਹਿੰਦੂ ਸਮਾਜ ਨੇ, ਭਾਰਤ ਦੇ ਬਾਕੀ ਵੀ ਲੋਕਾਂ ਨੇ, ਧਰਮਾਂ ਨੇ ਉਹ ਸਾਡਾ ਸਹਿਯੋਗ ਦਿੱਤਾ ਤੇ ਮੋਦੀ ਨੂੰ ਮੂੰਹ ਦੀ ਖਾਣੀ ਪਈ, ਉਹ ਤਿੰਨੇ ਕਾਲੇ ਕਾਨੂੰਨ ਰੱਦ ਕਰਨੇ ਪਏ। ਪਰ ਅਫਸੋਸ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਲਖੀਮਪੁਰ ਖੀਰੀ 750 ਕਿਸਾਨਾਂ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਵਿੱਚ ਅਸੀਂ ਥੋੜਾ ਜਿਹਾ ਢਿੱਲੇ ਪੈ ਗਏ ਉੱਥੇ। ਉਹ ਤੁਹਾਨੂੰ ਪਤਾ ਹੈ, ਮੈਂ ਉਸ ਪਾਸੇ ਨਹੀਂ ਜਾਣਾ, ਪਰ ਉਹਦੀ ਚਾਲ ਸੀ ਕਿ ਇਹ ਮੈਂ ਕੁਝ ਨਹੀਂ ਦੇਣਾ। ਔਰ ਤੁਸੀਂ ਸਮੇਂ ਸਮੇਂ ਸਾਡੇ ਵੱਲੋਂ ਸਰਕਾਰਾਂ ਨੂੰ ਮੰਗ ਪੱਤਰ ਦਿੱਤੇ ਜਾਂਦੇ ਰਹੇ, ਲੇਕਿਨ ਅਖੀਰ ਤੇ 13 ਫਰਵਰੀ 2026 ਦਾ ਦਿਨ ਚੁਣਿਆ ਗਿਆ ਦੋਵਾਂ ਫੋਰਮਾਂ ਵੱਲੋਂ ਕਿ ਅਸੀਂ ਹੁਣ ਹੋਰ ਇੰਤਜ਼ਾਰ ਨਹੀਂ ਕਰ ਸਕਦੇ, ਬਹੁਤ ਢੁਕਵਾਂ ਸਮਾਂ ਹੈ। ਇਹਨੂੰ ਸਾਡੇ ਬੁੱਧੀਜੀਵੀਆਂ ਨੇ ਪਹਿਲਾਂ ਬੇਸ਼ੱਕ ਕੋਈ ਬੋਲਿਆ, ਪਰ ਡਾਕਟਰ ਜਿਹੜਾ ਕਿ ਡਾਕਟਰ ਪਿਆਰੇ ਲਾਲ ਵਰਗੇ ਜਦ ਉਹਨਾਂ ਨੇ ਇਹ ਗੱਲ ਮੰਨੀ ਕਿ ਇਹ ਮੋਰਚਾ ਸਮੇਂ ਸਿਰ ਲੱਗਾ। ਸੋ ਮੋਦੀ ਦੀ ਚਾਲ ਸੀ ਕਿ ਇਹ ਜੋ ਮੋਰਚਾ ਹੈ ਇਹਨੂੰ ਪੰਜਾਬ ਦਾ ਸਾਬਤ ਕਰਨਾ, ਤਾਂ ਹੀ ਸਾਨੂੰ ਹਰਿਆਣੇ ਦੇ ਵਿੱਚ ਅੱਗੇ ਇੰਟਰ ਨਹੀਂ ਕਰ ਦਿੱਤਾ, ਦਿੱਲੀ ਤਾਂ ਹੀ ਜਾਣ ਤੋਂ ਰੋਕਿਆ। ਪਰ ਮੋਦੀ ਦੀ ਚਾਲ ਉਹ ਨਹੀਂ ਚੱਲੀ। ਇੱਥੇ ਗੋਲੀਆਂ ਚੱਲੀਆਂ, ਸ਼ੁਭਕਰਨ ਸ਼ਹੀਦ ਹੋਇਆ, ਪ੍ਰਿਤਪਾਲ ਨੂੰ ਬੋਰੀਆਂ 'ਚ ਪਾ ਕੇ ਲੈ ਗਏ, ਕੁੱਟਿਆ ਮਾਰਿਆ, ਕਿੰਨਿਆਂ ਦੀਆਂ ਅੱਖਾਂ ਚਲੇ ਗਈਆਂ, ਕਿੰਨਿਆਂ ਦੀਆਂ ਲੱਤਾਂ ਚਲੇ ਗਈਆਂ। ਆ ਤੁਸੀਂ ਵੇਖ ਸਕਦੇ ਹੋ, ਅੱਜ ਮੇਰੀਆਂ ਵੀ ਅੱਖਾਂ ਉਸ ਧੂੰਏਂ ਦੇ ਨਾਲ, ਮੈਂ ਡਾਕਟਰਾਂ ਕੋਲੋਂ ਇਲਾਜ ਕਰਾ ਚੁੱਕਾ ਹੈ, ਲੇਕਿਨ ਮੇਰੀਆਂ ਅੱਖਾਂ ਜਿਹੜੀਆਂ ਨੇ ਉਹ ਠੀਕ ਨਹੀਂ ਹੋ ਰਹੀਆਂ। ਇਸੇ ਤਰ੍ਹਾਂ ਸਾਨੂੰ ਬਜ਼ੁਰਗਾਂ ਨੂੰ ਵੀ ਤੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਇਆ। ਪਰ ਮੈਂ ਸ਼ੁਕਰਗੁਜ਼ਾਰ ਹਾਂ, ਮੇਰਾ ਸਿਰ ਝੁਕਦਾ ਹੈ। ਰਾਜਸਥਾਨ, ਹਰਿਆਣਾ, ਯੂਪੀ, ਪੂਰਾ ਦੇਸ਼, ਕੇਰਲਾ, ਆਂਧਰਾ, ਮਹਾਰਾਸ਼ਟਰ ਔਰ ਸਾਰਿਆਂ ਨੇ ਰਲ ਕੇ ਮੋਦੀ ਨੂੰ ਮੂੰਹ ਤੇ ਥੱਪੜ ਮਾਰੇ। ਔਰ ਅੱਜ ਵੀ ਜੋ ਮੋਦੀ ਦੀ ਹਾਲਤ ਹੋ ਰਹੀ ਹੈ, ਉਹ ਬਹੁਤ ਕੁਝ ਕਹਿ ਰਿਹਾ, ਕਿਤੇ ਮੰਗਲ ਸੂਤਰ ਦੀ ਗੱਲ ਕਰ ਰਿਹਾ, ਕਿਤੇ ਕੁਝ ਕਰ ਰਿਹਾ, ਪਰ ਉਹਦੀ ਇੱਕ ਵੀ ਸਾਜ਼ਿਸ਼ ਕਾਮਯਾਬ ਨਹੀਂ ਹੋਈ। ਤੇ ਮੈਂ ਅਖੀਰ ਵਿੱਚ ਮੋਦੀ ਨੂੰ ਇਹ ਕਹਿਣਾ ਚਾਹੁੰਦਾ, ਮੋਦੀ, ਇੱਥੇ ਬੜੇ ਬੜੇ ਆਏ, ਇੱਥੇ ਹਰਨਾਕਸ਼ਪ ਵਰਗੇ, ਜਿਵੇਂ ਅੱਜ ਤੂੰ ਆਪਣਾ ਨਾਮ ਜਪਾ ਰਿਹਾ, ਹਰ ਥਾਂ ਤੇ ਮੋਦੀ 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 ਹੋ ਰਹੀ ਆ। ਉਹ ਤੇਰੀ ਪਾਰਟੀ ਕਿੱਥੇ ਆ? ਦੇਸ਼ ਦੀਆਂ ਬਾਕੀ ਪਾਰਟੀਆਂ ਕਿੱਥੇ ਨੇ? ਕਿ 140 ਕਰੋੜ ਦੇ ਲੋਕਾਂ ਵਿੱਚ ਕੱਲਾ ਮੋਦੀ ਹੈ? ਪਰ ਉਸ ਮੋਦੀ ਦੀ ਔਰ ਉਹਦੇ ਤਲੇ ਚੱਟਾਂ ਦੀ ਕੋਈ ਚਾਲ ਨਹੀਂ ਚੱਲੀ। ਔਰ ਜਿਸ ਤਰ੍ਹਾਂ ਇੱਥੇ ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ ਵਰਗੇ ਅੰਗਰੇਜ਼ ਜਾਂ ਦਿੱਲੀ ਦੇ ਰਾਜ ਕਰਨ ਵਾਲੇ, ਉਸ ਵਕਤ ਦੀ ਮਾਂ ਉਸ ਪਟਰਾਣੀ ਦਿੱਲੀ ਦੇ ਮਾਰੂਫ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੀ ਰਹੀ ਤੇ ਮੋਦੀ ਤੂੰ ਇਹਨਾਂ ਲੋਕਾਂ ਨੂੰ ਖਤਮ ਨਹੀਂ ਕਰ ਸਕਦਾ। ਇਹ ਗੁਰੂ ਨਾਨਕ ਪਾਤਸ਼ਾਹ ਤੇ ਉਸ ਪੰਥ ਦੇ ਰਾਹੀ ਨੇ, ਗੁਰੂ ਗੋਬਿੰਦ ਸਿੰਘ ਨੇ, ਜਿਹਨੇ ਖਾਲਸੇ ਦੀ ਸਿਰਜਣਾ ਕੀਤੀ। ਇਹ ਖੰਡਾ ਦੀ ਧਾਰ ਚੋਂ ਪੈਦਾ ਹੋਇਆ ਖਾਲਸਾ ਪੰਥ ਹੈ ਔਰ ਇਹ ਜਿੱਤ ਕੇ ਜਾਏਗਾ, ਜਿੱਤ ਕੇ ਜਾਏਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਖਿਮਾ ਦਾ ਜਾਚਕ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਬੀਰ ਸਿੰਘ ਸਿਰਸਾ ਸਾਹਿਬ ਜੀ। ਹੁਣ ਮੈਂ ਬੇਨਤੀ ਕਰਾਂਗਾ ਸੀਲਮ ਝਾਅ, ਮਹਿਲਾ ਕਿਸਾਨ ਆਗੂ, ਸੂਬਾ ਪ੍ਰਧਾਨ ਬਿਹਾਰ, ਉਹ 3 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਿਤ ਹੋਣਗੇ। ਹਾਜ਼ਰੀ ਭਰ ਕੇ ਗਏ ਸਰਦਾਰ ਹਰਪਾਲ ਸਿੰਘ ਜੀ ਸੰਘਾ ਔਰ ਸੁਖਪਾਲ ਸਿੰਘ ਜੀ ਡੱਫਰ ਸਾਹਿਬ, ਜਗ ਸਿੰਘ ਜੀ ਪੰਧੇੜੀ। ਔਰ ਮੈਂ ਬੇਨਤੀ ਕਰਾਂਗਾ ਸੀਲਮ ਝਾਅ, ਮਹਿਲਾ ਕਿਸਾਨ ਆਗੂ, ਸੂਬਾ ਪ੍ਰਧਾਨ ਬਿਹਾਰ, ਇਸ ਤੋਂ ਬਾਅਦ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਰਦਾਰ ਸਰਵਣ ਸਿੰਘ ਜੀ ਪੰਧੇਰ, ਸੂਬਾ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹ ਤਿਆਰ ਰਹਿਣ।
नमस्कार, मैं शीलम झा। मंच पर सभी आसीन महानुभाव सबको मेरा नमस्कार। उपस्थित सभा में सभी माताओं बहनों को मेरा नमस्कार। मैं बिहार से चलकर आज सुबह दिल्ली आई। 10 बजे से कार्यक्रम होना था, पर मैं अभी पहुंच गई हूँ। सबका आभार मुझे यह समय देने के लिए।
किसान आंदोलन का यह प्रारूप अब देख के मुझे लगता है क्या कि अब फिर से एक नया जोश भर रहा है। और आज इलेक्शन का पूरा वातावरण है यहाँ छाया हुआ पूरे देश में। मोदी जी अपना तांडव कर रहे हैं। मेरे किसान भाइयों और बहनों, बस एकजुट होने की पूरी आशा नजर आ रही है। संख्या बहुत ज्यादा है। बस इस मोतियों को अब पिरोना है एक माले में, क्योंकि वो जो 13 महीने जो मेरा चला आंदोलन दिल्ली में किसानों का, और वो जो मोदी जी ने झूठा आश्वासन का समाजवाद चलाया था, वह अब नहीं चलेगा, क्योंकि वह चुनाव एक झूठ में यह सारा परिणाम अब पता चलेगा। क्योंकि मोदी जी का यह 400 पार का जो यह नारा है, वह अब साफ उसका डर दिख रहा है। क्योंकि मैं आपके बीच में यहाँ संयुक्त किसान मोर्चा भारत के मुख्य महासचिव राजकुमार भारत जी, जो किसान के नेता रहे हैं और उसकी अगुवाई करते हुए बनारस में, यूपी में अपना कर्म क्षेत्र बनाए, और अभी उन्हीं की अगुवाई में 23 मार्च भगत सिंह के शहादत दिवस पर सभी क्रांतिकारी भाइयों और जन नेताओं ने यह उनको भारत का एक प्रत्याशी जो बनारस में मोदी जी के सामने में एक प्रतिनिधित्व करने के लिए आप लोगों का नेता चुना था, उनको कभी भी चुनाव का या किसी भी इलेक्शन में लड़ने का नहीं कभी सोच आया। वह तो आपके तरह जनता के बीच में गांव में 1.5 लाख गांव से मैं ज्यादा अभी तक घूम चुके हैं, आप ही के अगुआ हैं वो, और कभी भी मंच पर नहीं आए, ना प्रेस में ना मीडिया में। लेकिन हमारे यूपी बिहार और बॉर्डर तक, वो करतारपुर बॉर्डर को खुलवाने के लिए भी वहां पर 600 दिनों से मेरे एक नरूला भाई वहां लगातार बैठे हुए हैं। वो सारे देश का नेतृत्व लगभग कर रहे हैं और उन्हीं के सानिध्य में मैं भी 1.5 लाख लगभग जब से किसान आंदोलन शुरू हुआ, मैं उनके सानिध्य में लगभग 1.5 लाख गांव घूम चुकी हूँ। और मैं यही चाहती हूँ कि यह किसान नेता जितने भी हैं, जो पॉलिटिशियन हो गए, जो अपना अपना स्वार्थ सिद्ध करने के लिए इस आंदोलन का एक समावेश सभी को दिखाया, लेकिन उसका हमें समझ में नहीं आया कि उन्होंने अपने स्वार्थ में सरकारी आदमी बनकर अपने जनता को ठगा है। तो यहाँ पर पंडेर भाई जो जिस तरह का यहाँ पर अभी कर रहे हैं नेतृत्व, मुझे लगता है कि ये बड़ी भीड़ और पूरे देश के जितने भी नेतृत्व सही दिशा में कर रहे हैं, उनको यहाँ इस मंच से साथ देना चाहिए और यह आंदोलन बड़ा आंदोलन बनकर और मोदी जी को सबक सिखाना यह बहुत जरूरी है, क्योंकि वह एक हिटलर तानाशाही के रूप में देश में अपना जो यह तानाशाह चला दिखा रहे हैं वो तो लगभग हो चुका है, उसका जवाब 4 तारीख को मिल जाएगा देश में। लेकिन हमारे सभी किसान नेता भाई, समय बहुत कम है, कहना बहुत चाहती थी पर समय की पाबंदी है और मैं खुद ही देर से आई हूँ यहाँ पर। मंच पर मुझे समय देने के लिए बहुत बहुत आभार और समय की पाबंदी है, इसलिए मैं क्षमा याचना के साथ में इनकलाब जिंदाबाद ही कह सकती हूँ। जय जवान जय किसान, जय जवान जय किसान।
ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਕੋਲ ਲਾਸਟ ਬੁਲਾਰੇ ਨੇ ਔਰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪ ਜੀ ਬੈਠਣ ਦੀ ਕੋਸ਼ਿਸ਼ ਕਰੋ। ਸੋ ਬਹੁਤ ਹੀ ਅਤੀ ਸਤਿਕਾਰਯੋਗ ਸਰਦਾਰ ਸਰਵਣ ਸਿੰਘ ਜੀ ਪੰਧੇਰ ਉਹ ਸੰਗਤਾਂ ਨੂੰ ਸੰਬੋਧਿਤ ਹੋਣਗੇ ਔਰ ਆਉਣ ਵਾਲੀ ਰਣਨੀਤੀ ਦਾ ਜਿਹੜਾ ਆਪ ਜੀ ਨੂੰ ਚਾਨਣਾ ਪਾਉਣਗੇ। ਆਓ ਉਹਨਾਂ ਦੇ ਆਉਣ ਤੋਂ ਪਹਿਲਾਂ ਦੋ ਜੈਕਾਰੇ ਛੱਡੀਏ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ। ਸਰਦਾਰ ਸਰਵਣ ਸਿੰਘ ਪੰਧੇਰ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਟੇਜ ਤੇ ਉਪਸਥਿਤ ਦੋਵਾਂ ਫੋਰਮਾਂ ਦੀ ਲੀਡਰਸ਼ਿਪ, ਹਾਜ਼ਰ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਨੌਜਵਾਨ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਮਿੰਟਾਂ ਤੋਂ ਵੱਧ ਨਹੀਂ ਬੋਲਣਾ, ਅੱਧੀ ਛੁੱਟੀ ਸਾਰੀ ਹੋਣੀ ਆ ਤੇ ਜਿਹੜੀ ਇੱਧਰ ਕੰਧ ਬਣੀ ਆ ਇਹਨੂੰ ਤੋੜਨਾ ਮੈਂ। ਬਸ ਆਪਾਂ ਨੂੰ ਸਭ ਮਨਜ਼ੂਰ ਹੁੰਦਾ, ਅਨਡਿਸਿਪਲਿਨ ਨਹੀਂ ਮਨਜ਼ੂਰ ਹੁੰਦਾ। ਇੱਧਰ ਵੀ ਆਗੂ ਹੀ ਆਪਣੇ ਝੰਡੇ ਹੀ ਫੜਿਆ, ਅੱਧਿਆਂ ਨੂੰ ਤਾਂ ਮੈਂ ਜਾਣਦਾ। ਬਹਿ ਜਾਓ, ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਹੁਣ ਅੱਧੀ ਛੁੱਟੀ ਸਾਰੀ ਹੋਣੀ ਆ। ਤੁਹਾਨੂੰ ਲੱਗਦਾ ਹੋਣਾ ਇਹ ਕੀ